ਹੁਣ ਤੁਸੀਂ ਦੇਖ ਰਹੇ ਹੋਵੋਗੇ ਪਿਛਲੇ 10 ਦਿਨਾਂ ਤੋਂ ਸਿਲਸਿਲਾ ਚੱਲ ਰਿਹਾ ਹੈ ਸਾਡੇ ਮੁੰਡੇ ਜਿਹੜੇ ਬਾਹਰ ਗਏ ਉਹਨਾਂ ਨੂੰ ਬਾ ਇੱਧਰ ਨੂੰ ਵਾਪਸ ਭੇਜ ਰਹੇ ਹਨ ਉਹਨਾਂ ਨੂੰ ਵੀ ਮੈਂ ਗਿਆ ਸੀ ਅੰਮ੍ਰਿਤਸਰ ਮਿਲਣ ਤੇ 60 60 70 70 ਲੱਖ ਰੁਪਈਆ ਲੱਗਿਆ ਜ਼ਮੀਨਾਂ ਵੇਗੀਆਂ ਤੇ ਫਿਰ ਵੀ ਮੌਤ ਦੇ ਮੂੰਹ ਰਾਹੀਂ ਲੰਘਣਾ ਉਹ ਜਿਹੜਾ ਉਹ ਜੰਗਲਾਂ ਜੰਗਲਾਂ ਵਿੱਚ ਦੀ ਸਮੁੰਦਰਾਂ ਵਿੱਚ ਦੀ ਕੋਈ ਬਹੁਤ ਵੱਡੀ ਉਹ ਮਜਬੂਰੀ ਹੋਊਗੀ ਜਿਹੜੇ ਘਰੋਂ ਕਿਸੇ ਨੇ ਪੈਰ ਪਟਿਆ ਹੋਊਗਾ ਤਾਂ ਐਸੇ ਕਰਕੇ ਹੀ ਮੈਂ ਬਹੁਤ ਸਿਰ ਪਹਿਲਾਂ ਪੈਕਸਟਾ ਸੀਡਿਸ ਦੇ ਵਿੱਚ ਵੀ ਇਹੀ ਕਹਿੰਦਾ ਸੀਗਾ ਕਿ ਜੇ ਉਹਨਾਂ ਕੋਲ ਹੀ ਜਾਣਾ ਸੀ ਗੋਰੀਆਂ ਕੋਲ ਹੀ ਫਿਰ ਉਹਨਾਂ ਨੂੰ ਕੱਢਣ ਵਾਸਤੇ ਸ਼ੀਦਿਆ ਸੰਪਾ ਗਸਿੰਗ ਰਾਜਗੁਰੂ ਸਿਕਦੇਵ ਕਰਤਾਰ ਸਿੰਘ ਸਰਾਬਾ ਲਾਲਾ ਲਾਜਪਤਰਾਏ ਵਰਗੇ ਫਿਰ ਅਸੀਂ ਇਹ ਹੈ ਜੀ ਹੀਰੇ ਕੇ ਉਮਰ ਵਾਲੇ ਫਿਰ ਜੇ ਜਾਣ ਤਾਂ ਉਹਨਾਂ ਕੋਲ ਸੀ ਫਿਰ ਫਿਰ ਉਹਨਾਂ ਨੂੰ ਇੱਥੇ ਰੱਖ ਲੈਂਦੇ ਉਹਨਾਂ ਨੂੰ ਇੱਥੇ ਰੱਖ ਲੈਂਦੇ ਫਿਰ ਕਾਦੇ ਬਾਅਦ ਤੇ ਲੜਾਈਆਂ ਲੜੀਆਂ ਗਦਰ ਹੋਏ ਫਾਂਸੀ ਤੇ ਚੜੇ ਇਸ ਕੇਸ ਇਸ ਕੇਸ ਕਲ ਵਾਸਤੇ ਸਾਡਾ ਮੁਲਕ ਹੈ ਜੀ ਅਸੀਂ ਆਪਦੇ ਫੈਸਲੇ ਆਪ ਕਰਿਆ ਕਰਾਂਗੇ ਉਹ ਫਿਰ ਉਹਦੋਂ ਭੱਜਣ ਲੱਗ ਗਏ ਜੀ ਉਹ ਫੈਸਲੇ ਆਪ ਆਪਣੇ ਹੱਕ ਚ ਕਰਨ ਲੱਗ ਗਏ ਜਿਹੜੇ ਆਉਂਦੇ ਰਹੇ ਆਪਣੇ ਕੋਲੇ। ਸੋ ਇੱਕ ਗੱਲ ਤੋਂ ਤੱਕ ਟੁਕ ਟੁਕ ਮੈਨੂੰ ਬਹੁਤ ਦੁੱਖ ਹੋਇਆ। ਹਰ ਰੋਜ਼ ਮੈਂ ਕੁਝ ਤਾਂ ਕੁਝ ਨਵਾਂ ਦੇਖਦਾ ਰਹਿਣਾ। ਲੀਡਰ ਆਪਣੇ ਕੋਲੇ ਆਉਂਦੇ ਨੇ ਪਿੰਡਾਂ 'ਚ। ਤੂੰ ਵੇਖ ਰਿਹਾ ਹੈਂ ਭਾਈ। ਤੋ ਉਹ ਕਹਿੰਦਾ ਹਾਂ ਜੀ ਬਗਰਦੇਵ ਦੇ ਨਾਲ ਆਪਣੀ ਲਗਦੀ ਹੈ ਕੋਈ ਨਹੀਂ ਕਰਦੀ ਤੂੰ ਆ ਸਰਕਾਰ ਆਲੇ ਦੇ ਪਰਚਾ ਪਾਵਾਂਗੇ ਗਰਦੀਪ ਤੇ ਚਲੋ ਜੀ ਉਹ ਲੜਾ ਤੇ ਆਪਸ ਚ ਇੱਕ ਦੂਜੇ ਦੇ ਭੋਗਤੇ ਨਹੀਂ ਜਾਂਦੇ ਇੱਕ ਦੂਜੇ ਦੇ ਬਰਾਤ ਨਹੀਂ ਜਾਂਦੇ ਤੇ ਫਲਾਨਿਆਂ ਦੀ ਦੂਜੀ ਪਾਰਟੀ ਦਾ ਹੈ ਆਪਦੇ ਵਹਾਂ ਤੇ ਕੋਈ ਹੈਗਾ ਕੋਈ ਰਹਿ ਗਿਆ ਸੀ ਕੱਲਾ ਮੈਂ ਹੀ ਨਹੀਂ ਸੀ ਬਸ ਉਥੇ ਮੈਨੂੰ ਬੁਲਾਉਂਦੇ ਨਹੀਂ ਬਸ ਸ਼ੁਕਰ ਹੈ ਮੈਂ ਜਾਂਦਾ ਵੀ ਨਹੀਂ ਆਇਆ ਇਹ ਚ ਮੁਬਾਰਕਾ ਹੋਣ ਤੁਹਾਨੂੰ ਤੁਹਾਣੀ ਖੁਆ ਕਰੇ ਖੁਸ਼ੀ ਦਾ ਮੌਕਾ ਹੈ ਪਰ ਘਟੋ ਘਟ ਲੋਕਾਂ ਸਾਹਮਣੇ ਤੁਸੀਂ ਇੰਨੀ ਬੇਸ਼ਰਮੀ ਨਾਲ ਇਹ ਗੱਲਾਂ ਕਹਿ ਰਹੇ ਹੋ ਕਿ ਆਹ ਬੰਦਾ ਮੈਂ ਤੁਹਾਡੇ ਵੱਲ ਡੈਪੂਟੇਸ਼ਨ ਤੇ ਭੇਜਿਆ ਹੋਇਆ ਹੈ। ਕੋਈ ਲੈ ਲਾ ਕੇ ਨੂੰ ਮੈਂ ਐਂ ਸਮਝਿਓ ਲੋਕਾਂ ਨੂੰ ਚਿੜੀਆਂ ਕੀੜੇ ਮਕੌੜੇ ਕਦੇ ਮਰ ਜਾ ਚਿੜੀਏ ਕਦੇ ਜਿਉਂ ਜਾ ਚਿੜੀਏ। ਮੈਂ ਕਿਸੇ ਦੇ ਕੋਈ ਨਿੱਜੀ ਫੰਕਸ਼ਨ ਤੇ ਮੈਂ ਕੋਈ ਤਰਾਜ ਨਹੀਂ ਕਰਦਾ ਕਰੋ। ਪਰ ਘਟੋ ਘਟੇ ਇਹ ਤਾਂ ਦੇਖ ਲਓ ਕਿ ਤੁਹਾਡੇ ਪਿੱਛੇ ਲੋਕ ਡਾਂਗਾ ਚੱਕੀ ਫਿਰਦੇ ਆ। ਉਸੀ ਲੜਾ ਕੇ ਆਏ ਉਹਨਾਂ ਨੂੰ ਸুইস ਕਰਕੇ ਆਪਾਂ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਆਪ ਮਰੇ ਬਿਨਾਂ ਕੋਈ ਸੁਰਗਰ ਨਹੀਂ ਜਾਂਦਾ ਜੀ ਰੋਏ ਬਿਨਾਂ ਤਾਂ ਮਾਂ ਵੀ ਨਹੀਂ ਦੁੱਧ ਪਿਆਉਂਦੀ ਜੀ ਆਪਾਂ ਨੂੰ ਆਪ ਆਪਣੀਆਂ ਸਰਕਾਰਾਂ ਆਪਦੇ ਵਰਗੇ ਲੋਕ ਲੈ ਕੇ ਆਓ ਆਪਦੇ ਹੱਥ 'ਚ ਨਿਜ਼ਾਮ ਆਪਦੇ ਹੱਥ 'ਚ ਸਿਸਟਮ ਲਾਓ ਸਿਸਟਮ ਉਹਨਾਂ ਨੂੰ ਫੜਾ ਕੇ ਮੁੜ ਕੇ ਉਮੀਦ ਕਰਦੇ ਹੁਣ ਸਾਡੇ ਤੇ ਰਹਿਮ ਕਰਨਗੇ ਲਹੀ ਨਹੀਂ ਰਹਿਮ ਉਹਨਾਂ ਦੇ ਆ ਕਿੰਨੇ ਵਿਆਹ ਹੋਏ ਨੇ ਪਿਛਲੇ ਕਈ ਦਿਨਾਂ ਚ ਕੋਈ ਨਹੀਂ ਹੋਣਾ ਇਹੋ ਜਿਹਾ ਵੀ ਆਪਾਂ ਨੂੰ ਤਾਂ ਐ ਲੱਗਦਾ ਬਾਹਰੋਂ ਵੀ ਜਿੱਦੇ ਕਿਤੇ ਆਪਸ ਵਿੱਚ ਮਿਲ ਗਏ ਇਹ ਤਾਂ ਜੁੰਡਮ ਜੁੰਡੀ ਹੋਣਗੇ ਵੀ ਇਹ ਤਾਂ ਇੱਕ ਦੂਜੇ ਦੇ ਥਾਪੜੋ ਥਾਪੜੀ ਹੋਣਗੇ ਪਰ ਨਾ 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 ਬੜੇ ਸੋਹਣ ਸੋਹਣ ਕੱਪੜੇ ਪਾਗਾ ਆ ਜੱਪੀ ਤੂੰ ਕਿੰਨੇ ਕਨ ਨੂੰ ਬੁੱਧੂ ਬਣਾਇਆ ਮੈਂ ਇੰਨਿਆਂ ਨੂੰ ਮੈਂ ਇੰਨੇ ਸਾਲ ਮੈਂ ਵੀ ਬਣਾਇਆ ਵਾ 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 ਹੱਦ ਆ ਯਾਰ ਦੇਖਿਆ ਸੀ ਨਾ ਮੈਂ ਜੁਰਤ ਨਹੀਂ ਬੋਲਦਾ ਨਾ ਤੁਹਾਨੂੰ ਕਿਵੇਂ ਲੱਗਿਆ ਸੀ ਨਾ ਉਦੋਂ ਇਹ ਦੱਸੋ ਵੇ ਕਮਾਲ ਆਪਾਂ ਆਪਣੇ ਫੁੱਫੜ ਲੜਿਆ ਹੋਵੇ ਨਾ ਆਪਾਂ ਬੁਲਾਉਂਦੇ ਨੇ ਉਹਨੂੰ ਗਾਜ ਵੀ ਨਹੀਂ ਯਾਰ ਪਰ ਬਾਕੀ ਗੁੱਸੇ ਹੋ ਜਾਣਗੇ ਯਾਰ ਵੀ ਛੱਡ ਪਰੇ ਫਿਰ ਕਹਿੰਦੇ ਨਹੀਂ ਤਰਾ ਨੀਤੀ ਤੋਂ ਉੱਪਰ ਉੱਠ ਕੇ ਆ ਕੰਮ ਤੇ ਸਾਨੂੰ ਥੱਲੇ ਲਈ ਲਈ ਫਿਰ ਤੇ ਸਾਨੂੰ ਵੀ ਠਾ ਲੋ ਤਾਂ ਫਿਰ ਐਨਾ ਗੱਲਾਂ ਕਰਕੇ ਉਹ ਮੈਨੂੰ ਲੱਗਦੇ ਨੇ ਮੈਂ ਵੀ ਇਹ ਤਾਂ ਬੋਲਾ ਸੱਚ ਬੋਲਦਾ ਯਾਰ ਮੈਂ ਬੋਲੂੰਗਾ ਮੈਂ ਤਾਂ ਮੈਨੂੰ ਬੋਲੂੰ ਸੋ ਇਸ ਕਰਕੇ ਦੁੱਖ ਉਸ ਵੇਲੇ ਹੁੰਦਾ ਨਾ ਜਦੋਂ ਜਨਤਾ ਮਰਨ ਭਰਤਾ ਤੇ ਭੁੱਖੜਤਾਲਾਂ ਤੇ ਬੈਠੀ ਹੋਵੇ ਜਨਤਾ ਧਰਨਿਆਂ ਤੇ ਬੈਠੀ ਹੋਵੇ ਤੇ ਇਹ ਇਹਨਾਂ ਦੇ ਗੁਰਚਰਲੇ ਉਡਾਈ ਜਾਂਦੇ ਹੋਣ ਇਹਨਾਂ ਦੀ ਵੀਡੀਓ ਇਹੋ ਜਿਹੀ ਆਉਂਦੀ ਹੈ ਹੁਣ ਫਿਰ ਲੋਕਾਂ ਨੂੰ ਦੁੱਖ ਹੁੰਦਾ ਮਹਾਤਮਾ ਗਾਂਧੀ ਜੀ ਉਹਨਾਂ ਕੋਲੇ ਕੁਰਤਿਆਂ ਦੀ ਕਮੀ ਨਹੀਂ ਸੀ। ਇਹਨਾਂ ਕੋਈ ਕੁਰਤੇ ਨਹੀਂ ਹੈਗੇ ਸੀ। ਟਾਟਾਜ਼ ਬਿਰਲਾਜ਼ ਉਸ ਵੇਲੇ ਬਹੁਤ ਵੱਡ ਫੰਡਿੰਗ ਕਰਦੇ ਸੀਗੇ ਆਜ਼ਾਦੀ ਦੇ ਸੰਘਰਸ਼ 'ਚ। ਪਰ ਮਹਾਤਮਾ ਗਾਂਧੀ ਨੂੰ ਪਤਾ ਸੀ ਨਾ ਜੀ ਕਿ 80% ਦੇਸ਼ਵਾਸੀਆਂ ਦੇ ਤਨ ਤੇ ਕਪੜਾ ਹੈ ਨਹੀਂ। ਤਾਂ ਉਹਨਾਂ ਨੇ ਆਪਣਾ ਕੁਰਤਾ ਉਤਾਰ ਦਿੱਤਾ ਸੀ। ਇਹ ਸਿੰਬੋਲਿਕ ਮੈਸੇਜ ਦਿੱਤਾ ਵੀ ਅਸੀਂ ਵੀ ਤੁਹਾਡੇ ਵਰਗਿਆਂ ਕੋਈ ਗੱਲ ਨਹੀਂ। ਸੁੱਕਾ ਟੁਕੜਾ ਜਿਹਾ ਜੇ ਤੁਸੀਂ ਲੋਕਾਂ ਦਾ ਦੁੱਖ ਹਸਾਰ ਨਹੀਂ ਸਕਦੇ ਉਹਨਾਂ ਬ ਦੁੱਖ ਦੁੱਖ ਵਰਗਾ ਮੂੰਹ ਤਾਂ ਬਣਾ ਲਓ ਬਈ ਹਾਂ ਯਾਰ ਤੁਹਾਡੇ ਨਾਲ ਨਾ ਜੇ ਖੁਸ਼ੀ ਨਹੀਂ ਦੇ ਸਕਦੇ ਘਟੂ ਘਟ ਤੰਗ ਤਾਂ ਨਾ ਕਰੋ ਤੁਸੀਂ ਕਰਕੇ ਮੈਂ ਬਹੁਤ ਅਬਜ਼ਰਵ ਕਰਦਾ ਚੀਜ਼ਾਂ ਨੂੰ ਰੋਜ਼ ਪਰ ਤੁਸੀਂ ਵੀ ਬਹੁਤ ਅਬਜ਼ਰਵ ਕਰਦੇ ਆ ਪਬਲਿਕ ਬਹੁਤ ਵੱਡੀ ਹੈ ਜੀ ਤੁਸੀਂ ਵੀ ਜਦੋਂ ਆਉਣਗੇ ਤੁਹਾਡੇ ਕੋਲ ਤੁਸੀਂ ਪੁੱਛੋਗੇ ਭਾਈ ਬੀਨੇ ਸਾਲ ਤਾਂ ਤੁਹਾਡੇ ਟਿਨਿਓਰ ਚ ਲੰਘ ਗਏ ਸਾਡੇ ਉਦੋਂ ਕਿਉਂ ਨਹੀਂ ਹੋਇਆ ਫਿਰ ਕੰਮ ਇਹ ਕਈਆਂ ਦਾ ਕੰਮ ਹੀ ਇਹ ਹੈ ਟੜਕੀ ਉੱਠ ਕੇ ਮੈਨੂੰ ਗਾਲਾਂ ਦੇਣ ਲੱਗ ਜਾਂਦੇ ਮੈਂ ਪਤਾ ਨਹੀਂ ਕੀ ਮਾੜਾ ਕਰਤਾ ਮੈਂ ਤਾਂ ਪੜਦਾ ਟੜਕੀ ਉੱਠ ਕੇ ਚੱਲੋ ਜੀ ਮੈਨੂੰ ਗਾਲਾਂ ਚਲੋ ਚਲੋ ਦੇ ਦੇ ਦੋ ਦੇਜੋ ਕੀ ਫਰਕ ਪੈਂਦਾ ਜੋ ਖੁੱਲ੍ਹੇ ਜਿ ਸਰ ਦਿੱਤਾ ਫਿਰ ਮੋਲਿਆਂ ਦਾ ਕੀ ਡਰ ਠੀਕ ਹੈ ਨਾ ਜਿਨੇ ਚਿਰ ਪਬਲਿਕ ਜਿਨੇ ਚਿਰ ਲੋਕ ਜਿਨੇ ਚਿਰ ਪੰਜਾਬੀ ਮੇਰੇ ਨਾਲ ਨੇ ਮੈਨੂੰ ਕੋਈ ਇਹਦੇ ਨਾਲ ਪਰਕਰੇ ਮੰਦਾ ਜੋ ਮਰਜੀ ਕਹੀਓ ਇਹ ਤਾਈਓ ਹੀ ਕੱਢਦੇ ਆ ਗਾਲਾਂ ਜਾਂ ਮੈਨੂੰ ਮਾੜਾ ਚੰਗਾ ਬੋਲਦੇ ਆ ਵੀ ਜਿਹੜੀਆਂ ਕੁਰਸੀਆਂ ਇਨ੍ਹਾਂ ਦੇ ਤੀਆਂ ਪੁੱਤਾਂ ਕੋਲੇ ਹੋਣੇ ਚਾਹੀਦੀਆਂ ਸੀ ਉਹ ਸਾਡੇ ਕੋਲੇ ਆ ਗਏ ਬਸ ਆ ਹੀ ਫਰਕ ਹੈ ਬਸ ਇਹਨਾਂ ਨੂੰ ਬੇ ਕਿਉਂ ਬਹਿ ਗਏ ਯਾਰ ਇਹ ਇਹ ਤਾਂ ਸਾਡੇ ਤੀਆਂ ਪੁੱਤਾਂ ਵਾਸਤੇ ਰਿਆਰ ਬਖੀ ਹੋਈਆਂ ਸੀ ਗਾਂਹ ਪੁੱਤ ਪਤੀ ਜੇ ਸਾਲੇ ਜੀਜੇ ਪਾਹ ਦੀ ਗੋਹ ਚੱਲੀ ਜਾਂਦਾ ਅਪਦਾ ਹੱਥ ਖੜੇ ਕਰਤੇ ਸੀਗੇ ਪਬਲਿਕ ਦੇ ਤਾਂ ਵੀ ਇਹੀ ਆਇਆ ਕਰਨਗੇ ਬਸ ਵੀ ਹਮ ਕਰੀਏ ਕਿ ਇਹੀ ਆਉਂਦੇ ਹੁੰਦੇ ਨੇ ਇਹੀ ਆਇਆ ਕਰਨਗੇ ਚਲੋ ਪ੍ਰਮਾਤਮਾ ਨੇ ਮੇਰੇ ਵਰਗੇ ਨੂੰ ਸਮੱਤ ਬਖਸ਼ਤੀ ਕਰ ਚਲੋ ਯਾਰ ਕੁਝ ਬਸ ਮੈਂ ਵੀ ਆਵਾਜ਼ ਕਰੀ ਛੱਡ ਕੇ ਆਇਆ ਜੀ ਮੈਂ ਪੈਸੇ ਕਮਾਉਣੇ ਹੁੰਦੇ ਮੈਂ ਉਧਰ ਬਥੇਰੇ ਕਮਾਈ ਜਾਂਦਾ ਸੀ ਮੈਨੂੰ ਵੀ ਲੋਟਸੀ ਨਾਲੇ ਨਾਲੇ ਮੈਨੂੰ ਇਹ ਇਹੀ ਪੈਸੇ ਦਿੰਦੇ ਸੀ ਇਹੀ ਤਾੜੀਆਂ ਮਾਰਦੇ ਸੀ ਤੇ ਨਾਲੇ ਬੱਲੇ ਬੱਲੇ ਉਹੀ ਚੈਨਲ ਜਦੋਂ ਮੈਂ ਆਉਂਦਾ ਸੀ ਉਹੀ ਚਿੱਟੀ ਵੀ ਚੈਨਲ ਕਹਿੰਦਾ ਹੁੰਦਾ ਸੀ ਭਗਵੰਤ ਮਾਨ ਪੰਜਾਬ ਦੀ ਸ਼ਾਨ ਹੁਣ ਉਹੀ ਚੱਲਣ ਕਹਿੰਦਾ ਇਹ ਬੰਦਾ ਹੀ ਬਹੁਤ ਮਾੜਾ ਹੈ ਬਹੁਤ ਗੰਦਾ ਬੰਦਾ ਮਾੜਾ ਹੈ